ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਲਈ ਇੱਕ ਐਸੀ ਕਹਾਣੀ ਲਿਆਈ ਹਾਂ ਜਿਸ ਵਿੱਚ ਸੱਚਾਈ ਦੀ ਤਾਕਤ, ਇਮਾਨਦਾਰੀ ਦਾ ਜਜ਼ਬਾ ਅਤੇ ਕਿਸਮਤ ਦਾ ਅਸਲੀ ਮਤਲਬ ਲੁਕਿਆ ਹੈ। ਕਹਾਣੀ ਦਾ ਨਾਂ ਹੈ ਸੱਚ ਦੀ ਥੋੜ੍ਹੀ ਰੋਸ਼ਨੀ ਵੀ ਹਨੇਰੇ ਨੂੰ ਹਰਾ ਦਿੰਦੀ ਹੈ। ਚਲੋ ਕਹਾਣੀ ਸ਼ੁਰੂ ਕਰੀਏ। ਬਹੁਤ ਪੁਰਾਣੇ ਸਮਿਆਂ ਦੀ ਗੱਲ ਹੈ। ਪੰਜਾਬ ਦੇ ਇੱਕ ਛੋਟੇ ਪਿੰਡ ਰੌਸ਼ਨਪੁਰ ਵਿੱਚ ਰੱਬਨਾਮਾ ਨਾਂ ਦਾ ਇੱਕ ਗਰੀਬ ਲੜਕਾ, ਪਰ ਬਹੁਤ ਹੀ ਸੱਚਾ ਮੁੰਡਾ ਰਹਿੰਦਾ ਸੀ। ਘਰ ਦੀ ਹਾਲਤ ਕਾਫ਼ੀ ਕਮਜ਼ੋਰ ਸੀ। ਪਿਤਾ ਮਜ਼ਦੂਰੀ ਦਾ ਕੰਮ ਕਰਦਾ ਤੇ ਮਾਂ ਸਿਲਾਈ ਦਾ ਕੰਮ। ਪਰ ਰੱਬਨਾਮਾ ਦਿਲੋਂ ਧਨੀ, ਇਮਾਨਦਾਰੀ ਵਿੱਚ ਸਭ ਤੋਂ ਅੱਗੇ ਰਹਿਣ ਵਾਲਾ ਸੀ। ਇਸ ਦੇ ਉਲਟ ਪਿੰਡ ਦੇ ਕੁਝ ਮੁੰਡੇ ਜੱਗਾ ਤੇ ਮੀਤ ਉਸ ਦਾ ਮਜ਼ਾਕ ਬਣਾਉਂਦੇ। ਜੱਗਾ ਹੱਸ ਕੇ ਕਹਿੰਦਾ, "ਓਏ ਰੱਬਨਾਮੇ, ਸੱਚਾਈ ਨਾਲ ਕਦੇ ਕਿਸੇ ਦਾ ਪੇਟ ਭਰਿਆ ਏ?" ਪਰ ਰੱਬਨਾਮਾ ਮੁਸਕਰਾ ਕੇ ਇੱਕੋ ਜਵਾਬ ਦਿੰਦਾ, "ਝੂਠ ਤਾਂ ਤੁਰੰਤ ਫ਼ਾਇਦਾ ਦਿੰਦਾ, ਪਰ ਲੰਮਾ ਸੁੱਖ ਸੱਚ ਨਾਲ ਹੀ ਮਿਲਦਾ ਹੈ।" ਇੱਕ ਦਿਨ ਪਿੰਡ ਵਿੱਚ ਭਗਦੜ ਮੱਚ ਗਈ। ਪਿੰਡ ਦੇ ਸਭ ਤੋਂ ਵਡੇਰੇ ਸਰਦਾਰ ਤਾਰਾ ਸਿੰਘ ਦਾ ਕੀਮਤੀ ਸੋਨੇ ਦਾ ਲਾਕੇਟ ਗੁੰਮ ਗਿਆ। ਉਹ ਗੁੱਸੇ ਵਿੱਚ ਚੌਂਕ ਵਿੱਚ ਖੜ੍ਹਾ ਹੋਇਆ ਅਤੇ ਗੱਜ ਕੇ ਬੋਲਿਆ, "ਜਿਹੜਾ ਮੇਰਾ ਲਾਕੇਟ ਲਿਆਏਗਾ, ਉਸ ਨੂੰ ਦਸ ਹਜ਼ਾਰ ਰੁਪਏ ਇਨਾਮ ਮਿਲੇਗਾ, ਪਰ ਚੋਰ ਫੜਿਆ ਗਿਆ ਤਾਂ ਉਸ ਦਾ ਘਰ ਵੀ ਬਚਿਆ ਨਹੀਂ ਰਹੇਗਾ।"
ਪਿੰਡ ਵਿੱਚ ਸਿਰਫ਼ ਡਰ, ਚੁੱਪ ਤੇ ਘੁਸਰ-ਫੁਸਰ ਚੱਲ ਪਈ। ਸ਼ਾਮ ਨੂੰ ਰੱਬਨਾਮਾ ਖੇਤਾਂ ਵਿੱਚੋਂ ਖੇਤਾਂ ਨੇੜੇ ਲੰਘ ਰਿਹਾ ਸੀ ਕਿ ਉਸ ਦੀ ਨਿਗਾਹ ਮਿੱਟੀ ਵਿੱਚੋਂ ਚਮਕਦੀ ਚੀਜ਼ 'ਤੇ ਪਈ। ਉਹ ਝੁਕਿਆ, ਹੱਥ ਨਾਲ ਮਿੱਟੀ ਹਟਾਈ ਅਤੇ ਦੇਖਿਆ, ਸੋਨੇ ਦਾ ਲਾਕੇਟ! ਇੱਕ ਪਲ ਲਈ ਉਸ ਦਾ ਦਿਲ ਧੜਕਣਾ ਭੁੱਲ ਗਿਆ। ਉਸ ਦੇ ਘਰ ਵਿੱਚ ਰਾਤ ਨੂੰ ਰੋਟੀ ਨਹੀਂ ਸੀ। ਮਾਂ ਪਰੇਸ਼ਾਨ, ਪਿਓ ਲਾਚਾਰ। ਉਸ ਦੀ ਅੱਖਾਂ ਸਾਹਮਣੇ ਦੋ ਰਸਤੇ ਸਨ। ਪਹਿਲਾ ਰਸਤਾ ਇਹ ਸੀ ਕਿ ਉਹ ਲਾਕੇਟ ਵੇਚ ਦੇਵੇ ਅਤੇ ਆਪਣੇ ਘਰ ਦੀ ਗਰੀਬੀ ਖ਼ਤਮ ਕਰ ਦੇਵੇ। ਦੂਜਾ ਰਸਤਾ ਇਹ ਸੀ ਕਿ ਉਹ ਸੱਚ ਬੋਲੇ ਤੇ ਲਾਕੇਟ ਵਾਪਸ ਕਰ ਦੇਵੇ। ਪਰ ਕੀ ਸੱਚਾਈ ਨਾਲ ਪੇਟ ਭਰਦਾ ਹੈ? ਇਹ ਸਵਾਲ ਉਸ ਦੇ ਦਿਲ ਨੂੰ ਚੀਰਦਾ ਰਿਹਾ। ਰਾਤ ਭਰ ਬੇਚੈਨ ਰਿਹਾ। ਉਸ ਨੇ ਤਾਰਿਆਂ ਵੱਲ ਦੇਖ ਕੇ ਇੱਕ ਗੱਲ ਕੀਤੀ, "ਰੱਬਾ, ਮੈਨੂੰ ਜੋ ਸਹੀ ਲੱਗੇ, ਉਹੀ ਕਰਨ ਦੀ ਤਾਕਤ ਦੇ।" ਸਵੇਰੇ ਰੱਬਨਾਮਾ ਨੇ ਫ਼ੈਸਲਾ ਕਰ ਲਿਆ। ਉਹ ਤਾਰਾ ਸਿੰਘ ਦੇ ਘਰ ਦਰਵਾਜ਼ੇ 'ਤੇ ਪਹੁੰਚਿਆ। ਹੱਥ ਕੰਬ ਰਹੇ ਸਨ, ਪਰ ਇਰਾਦਾ ਮਜ਼ਬੂਤ ਸੀ।
ਉਸ ਨੇ ਲਾਕੇਟ ਅੱਗੇ ਰੱਖਿਆ ਤੇ ਕਿਹਾ, "ਸਰਦਾਰ ਜੀ, ਇਹ ਤੁਹਾਡਾ ਲਾਕੇਟ ਮੈਨੂੰ ਖੇਤ ਵਿੱਚ ਮਿਲਿਆ। ਮੈਂ ਸਿਰਫ਼ ਉਹੀ ਰੱਖ ਸਕਦਾ ਹਾਂ ਜੋ ਮੇਰਾ ਹੋਵੇ, ਇਹ ਮੇਰਾ ਨਹੀਂ ਹੈ।" ਚੌਂਕ ਵਿੱਚ ਖੜ੍ਹਾ ਸਾਰਾ ਪਿੰਡ ਹੈਰਾਨ। ਪਿੰਡ ਵਿੱਚ ਘੁਸਰ-ਫੁਸਰ ਚੱਲ ਪਈ, "ਇਹ ਪਾਗਲ ਏ, ਇਨਾਮ ਲੈਣ ਆਇਆ ਹੈ।" "ਨਾ, ਰੱਬਨਾਮਾ ਤਾਂ ਐਸਾ ਈ ਏ।" ਪਰ ਤਾਰਾ ਸਿੰਘ ਚੁੱਪ। ਉਸ ਦੀ ਅੱਖਾਂ ਵਿੱਚ ਹੈਰਾਨੀ, ਫਿਰ ਆਹਿਸਤਾ-ਆਹਿਸਤਾ ਚਿਹਰੇ 'ਤੇ ਮੁਸਕਰਾਹਟ ਆ ਗਈ। ਉਹ ਬੋਲਿਆ, "ਰੱਬਨਾਮਾ, ਮੇਰਾ ਲਾਕੇਟ ਗੁੰਮਿਆ ਹੀ ਨਹੀਂ ਸੀ।" ਸਾਰਾ ਪਿੰਡ ਜਿਵੇਂ ਜੰਮ ਗਿਆ। ਤਾਰਾ ਸਿੰਘ ਨੇ ਅੱਗੇ ਕਿਹਾ। "ਇਹ ਇੱਕ ਪਰਖ ਸੀ। ਮੈਂ ਵੇਖਣਾ ਚਾਹੁੰਦਾ ਸੀ ਕਿ ਇਸ ਪਿੰਡ ਵਿੱਚ ਇਮਾਨਦਾਰੀ ਜ਼ਿੰਦਾ ਹੈ ਜਾਂ ਨਹੀਂ। ਅਤੇ ਅੱਜ ਮੈਨੂੰ ਜਵਾਬ ਮਿਲ ਗਿਆ।" ਰੱਬਨਾਮਾ ਹੱਕਾ-ਬੱਕਾ ਹੋ ਗਿਆ। "ਦਸ ਹਜ਼ਾਰ ਨਹੀਂ ਰੱਬਨਾਮਾ, ਮੈਂ ਤੈਨੂੰ ਪੰਜ ਲੱਖ ਰੁਪਏ ਦੇ ਰਿਹਾ ਹਾਂ," ਤਾਰਾ ਸਿੰਘ ਨੇ ਕਿਹਾ, "ਕਿਉਂਕਿ ਸੱਚਾਈ ਦੀ ਕੀਮਤ ਸੋਨੇ ਨਾਲੋਂ ਵੀ ਵੱਧ ਹੁੰਦੀ ਹੈ।" ਜੱਗਾ ਤੇ ਮੀਤ ਸ਼ਰਮ ਨਾਲ ਮੂੰਹ ਥੱਲੇ ਕਰਕੇ ਖੜ੍ਹੇ ਸਨ।
ਅੱਜ ਉਹਨਾਂ ਨੂੰ ਸਮਝ ਆਇਆ ਕਿ ਚਲਾਕੀ ਨਾਲ ਬਣਿਆ ਰਸਤਾ ਛੋਟਾ ਹੁੰਦਾ ਹੈ, ਪਰ ਸੱਚ ਦਾ ਰਸਤਾ ਸਦਾ ਲਈ ਖੁੱਲ੍ਹਦਾ ਹੈ। ਸੋ ਦੋਸਤੋ, ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ, ਦੌਲਤ ਉਹ ਨਹੀਂ ਜੋ ਸਾਨੂੰ ਚਲਾਕੀ ਨਾਲ ਮਿਲ ਜਾਏ, ਦੌਲਤ ਉਹ ਹੈ ਜੋ ਸਾਨੂੰ ਸੱਚੇ ਦਿਲ ਨਾਲ ਮਿਲੇ। ਅੱਜ ਦੀ ਕਹਾਣੀ ਦੀ ਸਿੱਖਿਆ ਇਹ ਹੈ, ਸੱਚ ਦੀ ਥੋੜ੍ਹੀ ਰੌਸ਼ਨੀ ਵੀ ਬੇਅੰਤ ਹਨੇਰੇ ਨੂੰ ਮਿਟਾ ਦਿੰਦੀ ਹੈ। ਸੋ ਜੋ ਇਮਾਨਦਾਰੀ ਨਹੀਂ ਛੱਡਦਾ, ਕਿਸਮਤ ਉਸ ਦਾ ਕਦੇ ਸਾਥ ਨਹੀਂ ਛੱਡਦੀ। ਜੇ ਤੁਸੀਂ ਇਸ ਕਹਾਣੀ ਨੂੰ ਪਸੰਦ ਕੀਤਾ ਤਾਂ ਪਲੀਜ਼ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਪੰਜਾਬੀ ਕਹਾਣੀਆਂ ਲਈ ਜੁੜੇ ਰਹੋ। ਮਿਲਦੇ ਹਾਂ ਅਗਲੀ ਕਹਾਣੀ ਵਿੱਚ। ਧੰਨਵਾਦ ਜੀ।